ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਅਥ ਬੀਸਵਾਂ ਰਾਮ ਅਵਤਾਰ ਕਥਨੰ। ਹੁਣ ਬੀਸਵੇਂ ਰਾਮ ਅਵਤਾਰ ਦਾ ਕਥਨ। ਚੌਪਈ ਅਬ ਮੈਂ ਕਹੋ ਰਾਮ ਅਵਤਾਰਾ। ਹੁਣ ਮੈਂ ਰਾਮ ਅਵਤਾਰ ਦੀ ਕਥਾ ਕਹਿੰਦਾ ਹਾਂ। ਜੈਸ ਜਗਤ ਮੋ ਕਰਾ ਪਸਾਰਾ। ਜਿਸ ਤਰ੍ਹਾਂ ਜਗਤ ਵਿੱਚ ਉਸਨੇ ਪਸਾਰ ਕੀਤਾ ਸੀ। ਬਹੁਤ ਕਾਲ ਬੀਤਤ ਭਇਓ ਜਬੈ। ਜਦੋਂ ਬਹੁਤ ਸਮਾਂ ਬੀਤ ਗਿਆ। ਅਸੁਰਨ ਬੰਸ ਪ੍ਰਗਟ ਭਇਓ ਤਬੈ। ਤਦੇ ਦੈਂਤਾਂ ਦੀ ਕੁੱਲ ਪ੍ਰਗਟ ਹੋ ਗਈ। ਅਸੁਰ ਲਗੇ ਬਹੁ ਕਰੈ ਬਿਖਾਦਾ। ਦੈਂਤ ਬਹੁਤ ਦੰਗਾ ਕਰਨ ਲੱਗੇ। ਕਿਨਹੂ ਨਾ ਤਿਨੈ ਤਨਕ ਮੈਂ ਸਾਧਾ। ਕਿਸੇ ਨੇ ਵੀ ਉਹਨਾਂ ਨੂੰ ਮਾੜਾ ਜਿੰਨਾ ਵੀ ਸਿੱਧਾ ਨਹੀਂ ਕੀਤਾ। ਸਕਲ ਦੇਵ ਇਕੱਠੇ ਤਬ ਭਏ। ਤਦ ਸਾਰੇ ਦੇਵਤੇ ਇਕੱਠੇ ਹੋਏ। ਛੀਰ ਸਮੁੰਦਰ ਜਹ ਥੋ ਤਹਿ ਗਏ। ਅਤੇ ਛੀਰ ਸਮੁੰਦਰ ਵਿੱਚ ਜਿੱਥੇ ਸੋਖ ਸਾਈ ਰਹਿੰਦਾ ਸੀ, ਉਸ ਕੋਲ ਉੱਥੇ ਗਏ। ਬਹੁ ਚਿਰ ਬਸਤ ਭਏ ਤੇ ਠਾਮਾ। ਵਿਸ਼ਨੂੰ ਸਮੇਤ ਬ੍ਰਹਮਾ ਨਾਮ ਵਾਲੇ ਦੇਵਤੇ ਨੇ ਬਹੁਤ ਸਮਾਂ ਤੱਕ ਬਿਸ਼ਨ ਸਹਿਤ ਬ੍ਰਹਮਾ ਜਿਹੇ ਨਾਮਾ ਉਸ ਥਾਂ ਵਿੱਚ ਵਾਸ ਕੀਤਾ। ਬਾਰ-ਬਾਰ ਹੀ ਦੁਖਤ ਪੁਕਾਰਤ। ਉਹਨਾਂ ਨੇ ਬਾਰ-ਬਾਰ ਦੁੱਖ ਭਰੀ ਪੁਕਾਰ ਕੀਤੀ। ਕਾਨ ਭਰੀ ਕਲ ਕੇ ਧੁਨ ਆਰਤ। ਉਹ ਦੁੱਖ ਭਰੀ ਆਵਾਜ਼ ਕਾਲ ਪੁਰਖ ਦੇ ਕੰਨਾਂ ਵਿੱਚ ਪਈ। ਤੋਟਕ ਛੰਦ। ਬਿਸਨਾਦਕ ਦੇਵ ਲੇਖ ਬਿਮਨੰ। ਵਿਸ਼ਨੂੰ ਆਦਿਕ ਸਾਰੇ ਦੇਵਤਿਆਂ ਨੇ ਉਦਾਸ ਮਨ ਬਿਮਨ ਵੇਖਿਆ। ਮਿੱਦਰ ਹਾਸ ਕਰੀ ਕਰ ਕਾਲ ਧੁਨੰ। ਤਾਂ ਕਾਲ ਪੁਰਖ ਨੇ ਥੋੜੀ ਜਿਹੀ ਮੁਸਕਾਨ ਨਾਲ ਆਵਾਜ਼ ਦਿੱਤੀ। ਅਵਤਾਰ ਧਰੋ ਰਘੁਨਾਥ ਹਰੰ। ਹੇ ਵਿਸ਼ਨੂੰ, ਜਾ ਕੇ ਰਘੁਨਾਥ ਅਵਤਾਰ ਧਾਰਨ ਕਰੋ। ਚਿਰ ਰਾਜ ਕਰੋ ਸੁਖ ਸੋ ਅਵਧੰ। ਅਤੇ ਚਿਰਕਾਲ ਤੱਕ ਅਵਧ ਵਿੱਚ ਸੁਖ ਪੂਰਵਕ ਰਾਜ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।